ਤਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ ਮੈਂ ਆਪਣੇ ਦੇ ਨਿਕਲਣ ਲੱਗੀ ਆ ਕੋਈ ਨਾ ਮੈਂ ਨਿਕਲ ਲੱਗੀ ਆ ਮੈਂ ਨਹੀਂ ਰਹਿਣਾ ਵੀ ਮੈਂ ਆਪਣੇ ਦੇ ਇਦਾਂ ਵੀ ਹੈਗੀ ਹੱਥ ਕਰ ਆ ਦੇ ਇਦਾਂ ਹੀ ਵੀ ਖਾਉਂਗੀ ਮੈਂ ਆਣ ਲੱਗੀ ਆ ਹਾਂ ਤੂੰ ਮੈਨੂੰ ਨਾ ਦੇ ਦੇ ਕਹ ਲੈ ਮੈਂ ਤੈਨੂੰ ਪਤਾ ਕਿ ਮੈਂ ਦਵਾਈ ਖਾ ਲਈ ਸੀ ਮੈਂ ਦੁਬਾਰਾ ਫੇਰ ਦਵਾਈ ਖਾ ਲੈਣੀ ਆ ਤੂੰ ਤੰਗ ਪਰੇਸ਼ਾਨ ਨਾ ਕਰੀ ਨਾ ਮੈਨੂੰ ਦੁਖੀ ਕਰੀ ਨਾ ਮੈਨੂੰ ਮਾਰੀ ਨਹੀਂ ਨਹੀਂ ਕਦੇ ਵੀ ਨਹੀਂ ਹੋਊਗਾ ਮੈਂ ਇੱਥੋਂ ਆ ਗੱਲ ਸੁਣੋ ਆ ਉਹ ਦੇ ਲੈ ਮੈਂ ਮੈਂ ਤੇਰਾ ਘਰ ਬਣਾਇਆ ਮੈਂ ਤੇਰੀ ਬਣ ਕੇ ਰਹੀ ਮੈਂ ਤੇਰੀ ਗੁਰੂ ਨਾਨਕ ਦੀ ਸੋਹ ਖਾਨਾ ਵਾ 25 ਰੁਪਏ ਦੀ ਮੈਂ ਮਾਦੀ ਨਹੀਂ ਤੇਰੀ ਗੁਰੂ ਨਾਨਕ ਗਵੇ ਹੋ ਮੈਂ ਗੁਰੂ ਨਾਨਕ ਦੀ ਸੋਹ ਖਾਨਾ ਮੈਂ ਤੈਨੂੰ ਕੁਝ ਵੀ ਨਹੀਂ ਕਹੂੰਗਾ ਤੂੰ ਆ ਜਾ ਮੈਂ ਵੀ ਆ ਚੱਲਿਆਂ ਉੱਥੇ ਅੱਛਾ ਆ ਜੋ ਬੱਚੇ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਐ ਆਪਦੀ ਮਾਂ ਨੂੰ ਕਬੂਲ ਕਰੋ ਮੈਂ ਬੜੀ ਦੁਖੀ ਹੋ ਗਈ ਆ ਚਲ ਕੋਈ ਨਹੀਂ ਹੁਣ ਜੋ ਗਲਤੀ ਹੋਣੀ ਸੀ ਹੋ ਗਈ ਛੱਡ ਇਹਨਾਂ ਨੂੰ ਮੈਂ ਦੱਸ ਦੂਗੀ ਮੈਂ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀ ਮੁੰਨਾ ਇਹ ਗੱਲਾਂ ਨੂੰ ਛੱਡ ਹੁਣੋਂ ਤੈਨਾਂ ਕੋ ਮਾਰਕੁੱਟ ਕੀਤੀ ਇਹਨਾਂ ਨੇ ਤੈਨੂੰ ਪਰੇਸ਼ਾਨ ਤੈਨੂੰ ਕਰਦਾ ਕੋ ਕਹਿੰਦਾ ਤੇ ਨਹੀਂ ਕੋਹ ਪਰੇਸ਼ਾਨ ਤਾਂ ਕਰਦੇ ਦੁਖੀ ਬੜੀ ਆ ਮੈਂ ਤੂੰ ਨਾ ਮੇਰਾ ਜੀ ਦੀ ਲੱਗਦਾ ਮੇਰੇ ਪੁੱਛਿਆ ਦੱਸ ਤੈਨੂੰ ਮੁੰਡਾ ਬੜੇ ਪਰੇਸ਼ਾਨ ਸਾਰਾ ਪਰਿਵਾਰ ਰੋਂਡਿਆ ਪਿੱਛੇ ਤੇਰਾ ਭਰਾ ਤੇਰਾ ਭਰਾ ਰੋ ਰੋਵਣਾ ਹੋ ਗਿਆ ਪਿੱਛੇ ਤੇਰੀ ਪਰਜਾਈ ਕਿ ਪੈਸੇ ਦੀ ਮਾਲਕ ਨਰਪੀਏ ਨੂੰ ਕੋਈ ਨੁਸਖੇ ਦੇ ਪਈਆ ਮੈਂ ਕਹਤੂ ਸੀ ਵੀਰੀਆਂ ਸੁਲਕਾਰਾ ਮੈਂ ਕੋਟੀ ਵੀ ਨਹੀਂ ਆਗੇ ਮੈਨੂੰ ਤਾਂ ਕੋਟੀ ਹੀ ਹੈਗੇ ਨਹੀਂ ਤੇ ਤੇਰੇ ਕੋ ਸੋਨਾ ਹੈਗਾ ਜਿਹੜਾ ਪਾਇਛਾਨ ਚਾਨ ਮੇਰੇ ਕੋ ਰਹਿ ਗਈ ਤੋ ਸੱਚਾ ਲੈ ਕਿ ਤੂੰ ਨਾ ਗੁਰਦੁਆਰਾ ਜਿਹੜਾ ਨਹੀਂ ਗੁਰਦੁਆਰਾ ਜਿਹੜਾ ਨਕਾਣਾ ਸਾਹਿਬ ਐਡੀ ਸਦਾ ਮੈਂ ਕਰੋੜਾ ਰੁਪਏ ਲੋਕਾਂ ਨੂੰ ਦੇ ਨਹੀਂ ਤੂੰ ਤੁਰ ਪਾ ਨਾ ਹਣਾ ਹਾਂ ਤੁਰ ਪਾ ਤੈਨੂੰ ਨੀ ਮਤ ਤੋਰ ਲੱਕੀ ਫਿਰ ਹੂੰ ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ ਉਹਨਾਂ ਨੂੰ ਜਾ ਕੇ ਗੱਲ ਕਰਦੀ ਸਾਡੀ ਤੇ ਤੈਨੂੰ ਉਹਨਾਂ ਨੇ ਸਾਡਾ ਆਊਗਾ ਮੈਨੂੰ ਗੇਟ ਆ ਕੇ ਇਹ ਸਾਡਾ ਆਊਗਾ ਆਪ ਦੀ ਤੁਮ ਜੀ ਸਭ ਕਰੋ ਹਾਂ ਅੱਛੇ ਮੁੰਜੀ ਇਹ ਮੈਨੂੰ ਚਲਾ ਤਾ ਮੂੰਹ ਤਾਂ ਮਾਰਦੀ ਭਾਈ ਦੀ ਸਿਮਲੇ ਦੇ ਚਲਾ ਕੇ ਨਾ ਮੂੰਹ ਤਾਂ ਮਾਰਦੀ ਆ ਕਿਹੜੀ ਸਿਮ ਇਹਦੇ ਸਿਮ ਤੋਂ ਮੇਰੀ ਸਿਮ ਮਤ ਹੀ ਰਹੀ ਜੇ ਨੀ ਨਾ ਤੁਸੀਂ ਸਿਮ ਲੈ ਕੇ ਤੇ ਇੰਦੀ ਵਾਈਫਾਈ ਕੀ ਹੋਈ ਗਿਆ ਹੂੰ ਮੇਰਾ ਫੋਨ ਜਿਹੜਾ ਹੈਗਾ ਕਿਦੋਂ ਇੰਡਸ ਚੇਂਗਾ ਕੀ ਮਾਲਾ ਚ ਮਰ ਮੇਰੇ ਸੇ ਚੱਲ ਨਹੀਂ ਮੇਰੇ ਸੇ ਮੈਂ ਫਿਰ ਹੀ ਜਾਂ ਨੇ ਰਿਹਾ ਸੀ ਉਹ ਫਰਕ ਕਿ ਤਾ ਨਾਲ ਤੇ ਮੇਰੇ ਵਿੱਚ ਹਮ ਹਮ ਇਹ ਗਾ ਲੱਗੇ ਵੀ ਰੁਕੋ ਸਤੰਗ ਨਹੀਂ ਕਰਨਾ ਪਰੇਸ਼ਾਨੀ ਕਰਨ ਉਹਨਾਂ ਕੋਲ ਪੁੱਛ ਦੱਸ ਤੱਕ ਕਰਨੀ ਉਹਨਾਂ ਤੇਰਾ ਮੋਬਾਈਲ ਲੱਗੇ ਆ ਮੋਬਾਈਲ ਵੀ ਦੇਖਣਾ ਉਹਨਾਂ ਨੇ ਇੱਥੇ ਲੋਕੀ ਰੋਲੀ ਪਾਉਣ ਲੱਗ ਪਏ ਜਸੂਸੀ ਕਰਨ ਆਈ ਆ ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ ਗੱਲ ਜਸੂਸੀ ਵੀ ਦੱਸ ਦੂੰਗੀ ਕਿ ਕੀ ਜਸੂਸੀ ਕੀਤੀ ਇਹਦੀ ਮਾਂ ਨੇ ਬੇਟਾ ਇਹ ਨਹੀਂ ਤੇ ਪਰਮਾਰੇ ਨਹੀਂ ਤੇ ਪਰਮਾਰੇ ਮੈਂ ਦੱਸ ਦੂੰਗੀ ਸਾ ਜਸੂਸੀ ਕਰਨਾ ਸੀ ਵੀ ਮੇਰੇ ਨੰਗੀਆਂ ਫੋਟੋਆਂ ਫਾਇਆਂ ਸੀ ਜੀ ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਕਿਨੇ